ਓਏ ਹੋਏ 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 ਹੋਏ, ਐਡੀਆਂ ਸਕਰੀਨਾਂ ਕਮਰੇ ਜਿੱਡੀਆਂ, ਕਿਤੇ ਕਹਿਰ ਆਇਆ ਪਿਆ। ਵੀਹ ਲੱਖ ਸੰਗਤ ਨਿਰਾਲੇ ਬਾਬੇ ਦਾ ਸਤਸੰਗ ਸੁਣਨ ਗਈ। ਚਿੱਟੇ ਘੋੜੇ, ਚਿੱਟੇ ਹਾਥੀ, ਮੋਰ, ਕਿਤੇ ਪਹਿਲਾਂ ਪਾਣ। ਮੇਰੀ ਤਾਂ ਬੱਬੂ ਦੇ ਪਾਪੇ ਚੁਰਾਸੀ ਲੱਖ ਜੂਨ ਕੱਟੀ ਗਈ, ਨਾਲ ਤੇਰੀ ਵੀ ਕੱਟੀ ਗਈ। ਪਤਾ ਕਿੱਦਾਂ ਦੱਸਦੀ ਆ, ਬੈਠ ਇੱਥੇ ਮੰਜੇ ਤੇ ਬੈਠ। ਐ ਕਾਹਨੂੰ ਔਰਾ ਔਰਾ ਦੇਖਦਾ, ਬੈਠ ਉਧਰ ਨੂੰ ਹੋ, ਮੈਨੂੰ ਬੈਠਣ ਦੇ, ਉਧਰ ਹੋ। ਬੱਬੂ ਦੇ ਪਾਪੇ, ਕਿਤੇ ਉੱਥੇ ਇੰਨੀਆਂ ਰੌਣਕਾਂ ਲੱਗੀਆਂ ਆ, ਦੇਲਾ ਅੰਬ ਲਿਆਈਆਂ ਉੱਥੋਂ ਡੇਰੇ ਚੋਂ ਖਰੀਦ ਕੇ।
ਅੰਬ ਲੈ ਕੇ ਆਈ ਲੈ, ਉੱਥੇ ਅੰਬ ਲੈਣ ਗਈ ਤੀ ਦੱਸ ਹੈ?
ਬੱਬੂ ਦੇ ਪਾਪੇ, ਆ ਜਲ ਲਿਆਂਦਾ, ਜਦੋਂ ਤੂੰ ਨਹਾਉਣਾ ਹਨਾ, ਹੱਥ ਪੱਲਾ ਵੀ ਧੋਣਾ, ਮਾੜਾ ਜਿਹਾ ਛਿੱਟਾ ਮਾਰਨਾ ਇਹਦੇ ਵਿੱਚ, ਇਹਦੇ ਵਿੱਚੋਂ ਛਿੱਟਾ ਮਾਰਨਾ।
ਰਹਿਣ ਦੇ, ਪੂਰੇ ਬਾਥਰੂਮ ਚ ਭਰਿਆ ਹੋਇਆ ਹੁੰਦਾ ਬਈ ਇਹ ਪੀਪੀਆਂ ਚ।
ਮੈਨੂੰ ਐ ਲੱਗਦਾ ਮੈਂ ਚਿੱਤੜ ਵੀ ਤੇਰਾ ਧੋ ਲਿਆ ਕਰੂੰਗਾ ਹੈ।
ਉਹ ਵੀ ਧੋ ਲਿਆ ਕਰੀ, ਕੋਈ ਗੱਲ ਨਹੀਂ। ਬੱਬੂ ਦੇ ਪਾਪੇ, ਆ ਜਿਹੜਾ ਜਲ ਆ ਨਾ, ਇਹਦੇ ਵਿੱਚ ਇੰਨੀ ਸ਼ਕਤੀ ਆ ਨਾ, ਤੇਰੇ ਜੋ ਵੀ ਅੰਗ ਅੰਗ ਦੁਖਦਾ ਆ, ਜਿਹੜਾ ਤੂੰ ਲੰਗ ਮਾਰ ਕੇ ਨਹੀਂ ਤੁਰਦਾ, ਇਹ ਵੀ ਤੂੰ ਠੀਕ ਹੋ ਜਾਣਾ। ਬੱਬੂ ਦੇ ਪਾਪੇ, ਤੂੰ ਗੱਲਾਂ ਹੀ ਛੱਡ ਦੇ।
ਮੈਨੂੰ ਐ ਦੱਸ ਪਹਿਲਾਂ ਤਾਂ ਬੰਦਿਆਂ ਵਾਲੀ ਗੱਲ ਵਾਂਗੂ ਤੈਨੂੰ ਗੋਲੀਆਂ ਪਾਉਣ ਦੀ ਆਦਤ ਕਦੋਂ ਕਦੋਂ ਪਈ ਹੋਈ ਆ? ਕਿੰਨੇ ਕੁ ਸਾਲ ਦੀ ਸੀ ਮੈਨੂੰ ਗੋਲੀਆਂ ਪਾਉਂਦੀ ਆ ਰਹੀ ਆ ਤੂੰ?
ਬੱਬੂ ਦੇ ਪਾਪੇ, ਉਹ ਕੜਮ ਮੂਹਰੇ ਬੈਠਾ, ਨਾਲ ਬੈਠਾ ਮੇਲਾ। ਮੇਰੀ ਸੁਣ ਲੈ ਇੱਕ ਗੱਲ, ਤੂੰ ਮੇਰਾ ਮੈਂ ਤੇਰੀ, ਕੋਈ ਓਪਰਾ ਬੰਦਾ ਮੇਰੀ ਪਰਛਾਵੇਂ ਕੰਨੀਓ ਨਹੀਂ ਦੇਖ ਸਕਦਾ। ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਜਾਣ ਨਹੀਂ ਦਿੰਦਾ ਉੱਥੇ।
ਨਾ ਤੂੰ ਤਾਂ ਮੈਨੂੰ ਕਹਿੰਦੀ ਮੈਂ ਤਾਂ ਕਿ ਨੀਂਦ ਨਹੀਂ ਆਉਂਦੀ, ਭਟਕਣਾ ਲੱਗਦਾ, ਭਟਕਣਾ ਸਾਨੂੰ ਲੱਗੀ ਤੂੰ।
ਕੜਮਾ
ਤੁਸੀਂ ਦੱਸ ਤਾਂ ਦਿੰਦੇ ਜੀ ਵੀ ਇੱਥੇ ਜਾ ਕੇ ਆਉਣੇ ਆ, ਸਾਡਾ ਬਲੱਡ ਘਟਾ ਰੱਖਿਆ ਤੋਨੇ।
ਉਹ ਜਦ
ਨਾ ਤੂੰ ਐ ਦੱਸ ਦੇ ਵੀ ਕੈ ਕੁ ਸਾਲ ਦੀ ਮੈਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਤੂੰ ਐ ਕੰਧਾਂ ਕੋਲੇ ਟੱਪਦੀ ਫਿਰਦੀ ਐ।
ਬੱਬੂ ਦੇ ਪਾਪੇ, ਪਹਿਲੀ ਵਾਰ ਫਿਰ ਤੂੰ ਮੈਨੂੰ ਜਦ ਜਾਣ ਨਹੀਂ ਦਿੰਦਾ ਡੇਰੇ, ਮੇਰੀ ਤਾਂ ਗੱਲ ਸੁਣ ਲੈ, ਮੈਂ ਕਿਉਂ ਨੀਂਦ ਦੀ ਗੋਲੀ ਤੈਨੂੰ ਦਿੱਤੀ ਸੀ?
ਹੈਂ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਮੈਂ ਤੇਰੇ ਉੱਪਰ ਦੀ ਸੁੱਖ ਸੁੱਖ ਰੱਖੀ ਸੀ,
ਲੈ ਕਾਦੀ ਸੁੱਖ ਸੁੱਖ ਦੀ ਦੱਸ, ਇਹਨੂੰ ਕੀ ਹੋਇਆ ਜੀ?
ਇਹ ਬੇ ਠੀਕ ਠਾਕ ਰਹੇ।
ਇਹਦੇ ਕੋੜ ਚੱਲਿਆ, ਇਹਨੂੰ ਐਚ ਆਈ ਵੀ ਹੋਈ ਹੈ, ਇਹਨੂੰ ਕੀ ਹੋਇਆ ਦੱਸ ਮੈਨੂੰ।
ਕੋੜ ਕਾਹਨੂੰ ਚੱਲਿਆ?
ਫੇਰ
ਕੋੜ ਚੱਲੇ ਇਹਦੇ ਦੁਸ਼ਮਣਾਂ ਦੇ, ਏਡਸ ਹੋਵੇ ਇਹਦੇ ਦੁਸ਼ਮਣਾਂ ਨੂੰ, ਇਹਨੂੰ ਕਾਹਨੂੰ ਹੋਵੇ?
ਫਿਰ ਸਾਡੀ ਮੰਜੀ ਕਾਹਨੂੰ ਠੋਕਣੀ ਤੀ? ਚਾਹ ਕੇ ਤਾਂ ਇਹਦੇ ਉੱਤੋਂ ਦੀ ਪੈਸੇ ਲੈ ਕੇ ਗਈ।
ਭੈਣਾ ਸਾਰਾ ਦਿਨ ਉਹਦੇ ਬੋਤਲ ਲੱਗੀ ਨਹੀਂ ਮੇਰੇ ਲੱਗੀ ਰਹੀ।
ਹਾਂ,
ਅੱਛਾ, ਪਤਾ
ਸਾਡਾ ਉੱਤੇ ਦਾ ਸਾਹ ਉੱਤੇ, ਥੱਲੇ ਦਾ ਥੱਲੇ, ਹੁਣ ਰਲਿਆ ਮਾੜਾ ਮੋਟਾ। ਐਡੀ ਪਾਰਟੀ ਦੀ ਤੂੰ ਬਦਨਾਮੀ ਕਰਾਤੀ ਜੀ।
ਮੈਨੂੰ ਨਰਾਲੇ ਨਰਾਲੇ ਬਾਬੇ ਤੇ ਪੂਰਾ ਭਰੋਸਾ ਆ, ਉਹਨੇ ਕੁਝ ਦੇਣਾ ਹੀ ਨਹੀਂ ਸੀ। ਪਤਾ ਕੀ ਆ, ਜਦ ਤੂੰ ਮੈਨੂੰ ਜਾਣ ਨਹੀਂ ਸੀ ਦਿੰਦਾ, ਬਸ ਨਰਾਲੇ ਬਾਬੇ ਨੇ ਮੇਰੇ ਦਿਮਾਗ 'ਚ ਇਹ ਸਕੀਮ ਪਾਤੀ ਵੀ ਨੀਂਦ ਦੀਆਂ ਗੋਲੀਆਂ ਦੇ ਦੇ। ਮੈਂ ਤੁਹਾਨੂੰ ਨੀਂਦ ਦੀ ਗੋਲੀ ਅੱਧੀ ਅੱਧੀ ਦਿੱਤੀ ਸੀ, ਉਹਨਾਂ ਨੁਕਸ ਨਹੀਂ ਸੀ ਕੋਈ ਵੀ ਬੈਠਣਾ ਬੱਬੂ ਦੇ ਪਾਪੇ, ਨਾ ਤੈਨੂੰ ਨਾ ਰਾਮ ਸਰੂਪ ਆਪਣੇ ਕੜਮ ਨੂੰ।
ਐ ਦੇਖ ਮੇਰੀ ਗੱਲ ਸੁਣ ਲੈ ਸਰਜੀਤ ਕੌਰੇ, ਤੂੰ ਜਿੱਤ ਗਈ ਮੈਂ ਹਾਰ।
ਸਾਡੇ ਤਾਂ ਨੁਕਸ ਪੈ ਗਏ, ਨੁਕਸ ਪੈ ਗਏ ਸਾਡੇ ਤਾਂ।
ਹੈ ਮੈਂ ਹਾਰ ਗਿਆ, ਨਾ ਤਾਂ ਮੈਂ ਦੇਖ ਤੈਨੂੰ ਮਾਰਨਾ ਨਾ ਕੁੱਟਣਾ, ਕੁਛ ਨਹੀਂ ਕਰਨਾ।
ਬੱਬੂ ਦੇ ਪਾਪੇ, ਨਾ ਤੂੰ ਮੈਨੂੰ ਕੁੱਟ ਲਾ ਲੈ ਜੁੱਤੀ, ਤੇਰੀ ਜੁੱਤੀ ਮੇਰਾ ਸਿਰ।
ਮੈਂ ਤਾਂ ਕੁਛ ਨਹੀਂ ਕਰਨਾ, ਠੀਕ ਹੈ? ਮੈਂ ਮੈਂ ਦੇਖ ਜਵਾਕ ਦਾ ਵੀ ਤਪਾਇਆ ਪਿਆ। ਮੇਰੀ ਗੱਲ ਸਮਝ ਪਹਿਲਾਂ ਤੁਹਾਨੂੰ ਹੈ, ਮੈਂ ਜਵਾਕ ਦਾ ਮੁੰਡੇ ਦਾ ਮੈਂ ਤਪਾਇਆ ਪਿਆ, ਠੀਕ ਹੈ?
ਮੇਰੀ ਤੂੰ ਵੀ ਗੱਲ ਸੁਣ ਲੈ ਜਵਾਕ ਦੇ ਨਾਂ ਤੋਂ, ਗੱਲ ਤਾਂ ਸੁਣ ਲੈ ਮੇਰੀ।
ਰਹਿੰਦੀ ਖੂੰਦੀ ਤੂੰ ਐ, ਤੂੰ ਹੁਣ ਆਹ ਕੁਛ ਤੂੰ ਤੂੰ ਕਰਨ ਲੱਗ ਗਈ।
ਮੈਂ ਬਾਹਰੋਂ ਬਾਹਰ ਨੂੰ ਫਿਰਦਾ ਪੂਰੇ। ਅੱਜ ਤਾਂ ਮੈਨੂੰ ਗੋਲੀ ਪਈ ਆ, ਕੱਲ ਨੂੰ ਪਾਰਟੀ ਨੂੰ ਪਾ ਗਈ ਬਈ। ਅਸੀਂ ਕਿਹਦੇ ਦੇਣਦਾਰ ਆ?
ਤੂੰ ਜੇ ਸੁਖਬੀਰ ਬਾਦਲ ਨੂੰ ਗੋਲੀ ਪਾਤੀ ਫੇਰ?
ਹੈਂ? ਹਾਂ ਫੇਰ ਕੀ ਦੱਸ,
ਫਿਰ ਤਾਂ ਬਰਬਾਦੀ ਹੋ
ਕਿੱਦਾਂ ਦੀਆਂ ਗੱਲਾਂ ਕਰਦੇ ਆ।
ਜੰਮੀ ਇਹ ਤਾਂ ਝਾੜੂ ਮਾਰ ਦੂ ਯਾਰ।
ਲੈ
ਇਹ ਗੱਲਾਂ ਚੰਗੀਆਂ ਨਹੀਂ ਪੂਰੇ। ਦੇਖ ਬਈ, ਲਗਾਮ ਔਰਤ ਦੇ ਬਹੁਤ ਜ਼ਰੂਰੀ ਆ, ਪਾਓ। ਕੁਲਵੀਰ ਦੀ ਬੀਬੀ ਲੈ ਮੈਨੂੰ ਪੁੱਛੇ ਬਿਨਾ ਭੈਣ ਦਾ ਕਦੇ ਗਵਾਂਢੀਆਂ ਦੇ ਨਹੀਂ ਗਈ, ਤੇਰੇ ਵਾਲੀ ਡੇਰੇ ਜਾ ਜਾ ਗਈ। ਹੈਂ, ਕੋਈ ਗੱਲ ਹੈ ਕੋਈ ਇਹ?
ਬੱਬੂ ਦੇ ਪਾਪੇ, ਤੂੰ ਮੈਨੂੰ ਜਾਣ ਨਹੀਂ ਦਿੰਦਾ ਨਰਾਲੇ ਬਾਬੇ ਕੋਲ।
ਦੇਖ ਬਾਈ, ਮੈਂ
ਇੱਕ ਤਾਂ ਬੱਬੂ ਦੇ ਬੱਬੂ ਦੇ ਕਾਕੇ ਦਾ ਨਾਂ ਕਢਾਉਣਾ ਸੀ, ਚਿੱਚੇ ਤੇ ਨਿਕਲਿਆ ਚੜੱਕ,
ਆਪ ਤਾਂ ਘਰੋਂ ਨਿਕਲੇ ਫਿਰਦਾ ਜਿਹਦੇ ਕਾਕੇ ਦਾ ਨਾਂ ਕਢਾਉਂਗੇ।
ਮੁੰਡੇ ਦੇ ਨਾਂ ਕਢਾਉਂਦੀ ਫਿਰਦੀ ਐ, ਮੇਰਾ ਨਾਂ ਕੱਢਦੀ ਫਿਰਦੀ ਐ।
ਚਿੱਚੇ ਤੇ ਨਿਕਲਿਆ।
ਹਾਂ
ਲੈ ਤੂੰ ਤਾਂ ਉਲਟ ਗੱਲਾਂ ਕਰਦਾ ਫਿਰਦਾ ਬੱਬੂ ਦੇ ਪਾਪੇ, ਮੇਰੀ ਗੱਲ ਤਾਂ ਸੁਣ ਲੈ। ਚਿੱਚਾ ਨਿਕਲਿਆ, ਮੇਰੇ ਦਾਦੇ ਦਾ ਨਾਂ ਚੜੱਕ ਸੂਹ ਸੀ, ਆਪਾਂ ਪੋਤੇ ਆਪਣੇ ਦਾ ਨਾਂ ਵੀ ਚੜੱਕ ਸੂਹ ਰੱਖਤਾ।
ਮੈਨੂੰ ਐ ਦੱਸ, ਤੈਨੂੰ ਆਹ ਤਾਰਾ ਕਾਰ ਵਾਲਾ ਕੀ ਕੌਣ ਤਾਰ ਕੇ ਗਿਆ ਤੈਨੂੰ?
ਚੜਾ ਰੱਖ ਦੋ।
ਉਹ ਉਹ ਤਾਂ ਸਾਡੇ ਸਤਸੰਗੀ ਸੀ ਜਿਹੜੇ ਲਾ ਕੇ ਗਏ ਆ,
ਲੈ
ਦੇਖ ਸਰਜੀਤ,
ਹਾਏ ਦੇਖ,
ਗਲਤ ਬੰਦੇ ਨਹੀਂ।
ਮੇਰੀ ਗੱਲ ਸੁਣ ਲੈ, ਆਹ ਬੰਨੇ ਆ ਆ ਦੇਖ, ਆ ਤੇਰੇ
ਅਗਲਿਆਂ ਦੇ ਦਸ ਪੱਠੇ ਚੱਲਦੇ ਜਿਹੜੇ ਆ।
ਸਾਡਾ ਤਾਂ ਪੱਠਾ ਬਿਠਿਆ ਤਾ।
ਦੋ ਬੰਨੇ ਹੱਥ, ਆ ਦੋ ਹੱਥ, ਆ ਦੋ ਪੈਰ ਬੰਨ ਤੇ ਤੇਰੇ ਮੂਹਰੇ। ਮੇਰੀ ਹੋ ਗਈ ਤੌਬਾ, ਮੇਰੇ ਬਾਪ ਦੀ ਤੌਬਾ, ਮੇਰੇ ਖਾਨਦਾਨ ਦੀ ਤੌਬਾ। ਮੈਂ ਨਹੀਂ ਤੈਨੂੰ ਹਟਾ ਸਕਿਆ ਭਾਈ। ਮੈਂ ਤੈਨੂੰ ਕਿਹਾ ਵੀ ਜਿੱਥੇ ਤੈਨੂੰ ਮੈਂ ਰਾਹ ਲਾਉਣ ਨੂੰ ਫਿਰਦਾ ਤੂੰ ਉੱਥੇ ਲੱਗਦੀ ਨਹੀਂ, ਠੀਕ ਹੈ? ਜਿੱਥੇ ਤੂੰ ਜਾਨੀ ਹੈ ਉੱਥੇ ਮੈਂ ਨਹੀਂ ਚੱਲਦਾ।
ਬੱਬੂ ਦੇ ਪਾਪੇ
ਤੇਰਾ ਤੇਰਾ ਕੰਮ ਹੁਣ ਅੱਡ, ਮੇਰਾ ਕੰਮ ਅੱਡ।
ਇਹ ਬਲੱਡ ਨਾ ਵਾਜੇ, ਗਰਮੀ ਸਾਫ਼ ਕਰ ਲੈ, ਗਰਮੀ ਸਾਫ਼ ਕਰ ਲੈ, ਬੈਠਦਾ ਜਾ ਬੱਬੂ ਦੇ ਪਾਪੇ।
ਭਲਾ ਤਾਂ ਐ ਕਰੀ, ਜਿੰਨੀਆਂ ਨੀਂਦ ਜੀ ਵਾਲੀਆਂ ਗੋਲੀਆਂ ਪਈਆਂ ਨੇ ਸਾਰਿਆਂ ਨੂੰ ਅੱਗ ਲਾਈ ਓਏ।
ਤੇਰਾ ਤੇਰਾ ਰਸਤਾ ਅੱਡਾ ਹੁਣ, ਮੇਰਾ ਰਸਤਾ।
ਚੱਲ ਪੂਰੇ ਮੈਂ ਵੀ ਜਾਣਾ ਬਈ, ਰਹੀ ਨਹੀਂ ਕੋਈ ਕੋਈ ਕੁੜਮਣੀ ਵਾਲੀ ਕੋਈ ਗੱਲ ਹੀ ਨਹੀਂ ਕਰੀ ਤਾਂ ਦੱਸ।
ਤੂੰ ਤਾਂ ਠੀਕ ਆ, ਮੈਂ ਤੈਨੂੰ ਪਤਾ ਤੇਰੇ ਉੱਪਰ ਦੀ ਪੰਜ ਸੌ ਰੁਪਈਆ ਛੁਆ ਕੇ ਲੈ ਕੇ ਗਈ ਆ, ਪੰਜ ਸੌ ਰੁਪਈਆ ਤੇਰੇ ਉੱਪਰ ਦੀ ਛੁਆ ਕੇ ਲੈ ਕੇ ਗਈ ਆ।
ਆਜੋ।
ਕੜਮਾ ਤੂੰ ਤਾਂ ਮੇਰੀ ਗੱਲ ਮੰਨ ਲੈ।
ਤੇਰੀ ਪਹਿਲਾਂ ਬਹੁਤ ਮੰਨੀ ਆ ਤਾਂ ਸਾਡੀ ਮੰਨੀ ਆ। ਅੱਲਾ ਨੀਂਦ ਦੀਆਂ ਗੋਲੀਆਂ ਨੂੰ ਅੱਗ ਲਾ ਸਾਰੀਆਂ।
ਤੈਨੂੰ ਐ ਦੱਸ, ਤੈਨੂੰ ਇਹ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ, ਜੇ ਤੈਨੂੰ ਭਲਾ ਤੂੰ ਐ ਦੱਸ ਸੁਖਬੀਰ ਬਾਦਲ ਨੂੰ ਗੋਲੀ ਪਾ ਦੀ ਤੇ ਨਗਲ ਦਾ ਜਹਾਜ਼ ਲੰਘ ਗਿਆ, ਫੇਰ ਅਗਲੇ ਮੀਟਿੰਗਾਂ ਤੇ ਜਾਣਾ ਹੁੰਦਾ ਹੈ।
ਫੇਰ ਹਾਂ ਦੱਸ ਫਿਰ ਗੱਲ।
ਨਹੀਂ ਕੋਈ ਨਹੀਂ ਮਰਦਾ ਏਦਾਂ, ਨੀਂਦ ਦੀ ਗੋਲੀ ਨਾਲ ਨਹੀਂ ਕੋ ਮਰਦਾ ਹੁੰਦਾ।
ਪਾਰਟੀ ਦਾ ਹੋਣਹਾਰ ਲੀਡਰ ਏਗਾ ਪਿੰਡ ਦਾ।
ਬੱਬੂ ਦੇ ਪਾਪੇ ਗੱਲ ਤਾਂ ਸੁਣ ਲੈ ਮੇਰੀ।
ਜਾ ਮਾੜਾ ਜਾ ਓਏ ਮਾੜਾ ਜਿਹਾ। ਮੈਥੋਂ ਕਿਉਂ ਲਾ ਰੱਖਿਆ ਤੂੰ ਹੈ? ਨਾ ਉਹਦੀ ਬਣੀ ਆ ਨਾ ਮੇਰੀ ਬਣੀ ਆ।
ਕੁਛ ਹੋ
ਨਰਾਲਾ ਕੀ ਦੇਊਗਾ? ਅੰਬ ਲੈ ਕੇ ਆਈਆਂ ਲੈ ਤੂੰ ਚੁੱਪੀ ਜਾ ਬਈ ਕੇ। ਕੀ ਗੱਲਾਂ ਕਰਦੀ ਆ ਤੂੰ? ਖਬਰਦਾਰ ਆ, ਅੱਗੇ ਤੋਂ ਮੇਰਾ ਨਾਂ ਨਹੀਂ ਲੈਣਾ। ਗੱਲਾਂ ਕਰਦੀ ਆ ਯਾਰ ਇਹ।
ਗੱਲ ਤਾਂ ਸੁਣ ਲੈ ਕੜਮਾ, ਬੱਬੂ ਦੇ ਪਾਪੇ ਕੜਮਾ।